ਹੋਇਆ, ਜਿਹੜਾ ਕਿ ਪਾਕਿਸਤਾਨ ਦੇ ਵਿੱਚ ਸਟ੍ਰਾਈਕ ਕੀਤੀ ਗਈ ਹੈ ਇੰਡੀਆ ਦੇ। ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਅਸੀਂ ਸਿੰਘਾਂਵਾਲਾ ਦੇ ਵਿੱਚ ਖੜੇ ਆ, ਜਿੱਥੇ ਕਿ ਅੱਜ ਮੋਕ ਡਰਿਲ ਦਾ ਜਿਹੜਾ ਰਿਹਰਸਲ ਕਰ ਰਹੇ ਆ ਅ, ਜਿਹੜੀ ਪੰਜਾਬ ਪੁਲਿਸ ਦੇ ਜਿਹੜੇ ਅ, ਜਵਾਨ ਆ, ਵੱਡੀ ਗਿਣਤੀ ਦੇ ਜਵਾਨ ਆ ਤੇ ਇੱਥੇ ਪਿੰਡ ਦੇ ਲੋਕ ਇਕੱਠੇ ਕੀਤੇ ਗਏ ਆ। ਸਰਕਾਰੀ ਹਾਈ ਸਕੂਲ ਦੇ ਵਿੱਚ ਇੱਥੇ ਖੜੇ ਆ, ਜਿਹੜਾ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਇਕੱਠੇ ਹੋਏ ਹੋਏ ਨੇ। ਜਿਹੜੇ ਮੌਕ ਡਰਿਲ ਆ ਜਿਹੜੀ ਉਹ ਕੀਤੀ ਜਾ ਰਹੀ ਆ। ਮੌਕ ਡਰਿਲ ਦਾ ਜਿਹੜਾ ਤੁਹਾਨੂੰ ਇਹ ਅ, ਗੱਲਬਾਤ ਵੀ ਕਰਾਂਗੇ, ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਪੁਲਿਸ ਇਸ ਟਾਈਮ ਤੈਨਾਤ ਆ। ਜਿਹੜੇ ਸਾਇਰਨ ਆ ਉਹ ਤੁਸੀਂ ਸੁਣੋਗੇ ਹੁਣ, ਜਿਹੜੇ ਸਾਇਰਨ ਵੱਜਣਗੇ ਉਸ ਤੋਂ ਬਾਅਦ ਕਿਵੇਂ ਬਚਾਅ ਕਰਨਾ, ਕੀ ਕਰਨਾ, ਉਹ ਜਿਹੜੀ ਸਾਰੀ ਐਕਟੀਵਿਟੀ ਹੈ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਕਿਵੇਂ ਬਚਾਅ ਕਰਨਾ। ਲਗਾਤਾਰ ਜਿਹੜਾ ਅੱਜ ਜਿਹੜਾ ਆਪਰੇਸ਼ਨ ਸਿੰਦੂਰ ਕੀਤਾ ਗਿਆ, ਅ, ਉਹ ਕਿਉਂਕਿ ਲਗਾਤਾਰ ਜਿਹੜੀ ਬਾਰਡਰ ਦੇ ਉੱਤੇ ਹਲਚਲ ਆ ਉਸ ਨੂੰ ਲੈ ਕੇ ਜਿਹੜਾ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਅ, ਜਿਹੜਾ ਮੌਕ ਡਰਿੱਲਾਂ ਕੀਤੀਆਂ ਜਾ ਰਹੀਆਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਮੋਗਾ ਜ਼ਿਲ੍ਹਾ ਅ, ਫਿਲਹਾਲ ਹਜੇ ਅਨਾਉਂਸ ਨਹੀਂ ਕੀਤਾ ਗਿਆ, ਪਰ ਫਿਰ ਵੀ ਜਿਹੜੀ ਮੌਕ ਡਰਿਲ ਦੀ ਜਿਹੜੀ ਰਿਹਰਸਲ ਆ ਉਹ ਸਿੰਘਾਂਵਾਲ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਇਸ ਟਾਈਮ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਨਾਲ ਦੀ ਨਾਲ ਕਿ ਜਿਹੜੀਆਂ ਮੌਕ ਡਰਿਲ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ।
ਐਸਡੀਐਮ ਸਾਹਿਬ, ਦਿਓ ਜਾਣਕਾਰੀ, ਅੱਜ ਮੌਕ ਡਰਿਲ ਕਰਵਾਈ ਗਈ ਹੈ ਸਿੰਘਾਂ ਵਾਲਾ ਪਿੰਡ ਦੇ ਵਿੱਚ, ਅਹ ਕੀ ਕੀ ਰਿਹਾ ਇਸ ਮੌਕ ਡਰਿਲ ਦੇ ਵਿੱਚ?
ਅੱਜ ਜੀ ਅਸੀਂ ਮੋਗਾ ਦੇ ਸਿੰਘਾਂ ਵਾਲਾ ਪਿੰਡ ਦੇ ਵਿੱਚ ਇਕੱਠੇ ਹੋਏ ਹਾਂ। ਟੋਟਲ ਪੰਜਾਬ ਸਰਕਾਰ ਦੇ ਪੰਦਰਾਂ ਮਹਿਕਮੇ ਇੱਥੇ ਆਏ ਨੇ ਤੇ ਅਸੀਂ ਇੱਕ ਡਰਿਲ ਕਰ ਰਹੇ ਹਾਂ। ਅਗਰ ਅੱਗ ਦਾ ਕੋਈ ਇਨਸੀਡੈਂਟ ਹੁੰਦਾ ਹੈ, ਕੋਈ ਵੀ ਐਸੀ ਘਟਨਾ ਹੁੰਦੀ ਹੈ ਜਿਸ ਦੇ ਕਾਰਨ ਅੱਗ ਫੈਲਦੀ ਹੈ, ਘਰਾਂ 'ਚ ਅੱਗ ਲੱਗਦੀ ਹੈ, ਤੇ ਲੋਕਾਂ ਨੇ ਕਿੱਦਾਂ ਰਿਐਕਟ ਕਰਨਾ ਹੈ, ਸਾਡੇ ਮਹਿਕਮਿਆਂ ਦੀ ਆਪਸ 'ਚ ਕਿਵੇਂ ਕੋਆਰਡੀਨੇਸ਼ਨ ਹੋਏਗੀ, ਜੇ ਲੋਕਾਂ ਨੇ ਕੰਟੈਕਟ ਕਰਨਾ ਹੈ ਤੇ ਕਿਸੇ ਕਿਹੜੇ ਮਹਿਕਮੇ ਦੇ ਕਿਹੜੇ ਅਫਸਰ ਨੂੰ ਕਰਿਆ ਜਾਏਗਾ, ਇਸ ਚੀਜ਼ ਦੀ ਸਾਰੀ ਇੱਕ ਪ੍ਰੈਕਟਿਸ ਹੋਈ ਹੈ ਕਿ ਕੀ ਕੀ ਐਸਓਪੀ ਫੋਲੋ ਹੁੰਦੀ ਹੈ, ਕਿਵੇਂ ਉਹਨਾਂ ਦਾ ਇਲਾਜ ਹੁੰਦਾ ਹੈ, ਕਿਵੇਂ ਉਹਨਾਂ ਨੂੰ ਚੱਕ ਕੇ ਲਿਜਾਇਆ ਜਾਂਦਾ ਹੈ। ਇਸ ਦੇ ਬਾਰੇ ਸਾਰੇ ਡਿਪਾਰਟਮੈਂਟਾਂ ਨੂੰ ਇੱਕ ਪ੍ਰੈਕਟਿਸ ਕਰਾਈ ਗਈ ਹੈ, ਪਲੱਸ ਲੋਕਾਂ ਨੂੰ ਇੱਕ ਹੈਂਡਸ ਔਨ ਐਕਸਪੀਰੀਅੰਸ ਦਿੱਤਾ ਗਿਆ ਹੈ ਕਿ ਇਹੋ ਜਿਹੀ ਕੰਡੀਸ਼ਨਾਂ ਦੇ ਵਿੱਚ ਕੀ ਕੀ ਉਹਨਾਂ ਦਾ ਕਰਨਾ ਬਣਦਾ ਹੈ ਤੇ ਕੀ ਕੀ ਉਹ ਸਾਡੇ ਤੋਂ ਐਕਸਪੈਕਟ ਕਰ ਸਕਦੇ ਨੇ।
ਸਰ, ਲੋਕ ਪੈਨਿਕ ਹੁੰਦੇ ਆ, ਉਹਨਾਂ ਨੂੰ ਕੀ ਅਪੀਲ ਕਰੋਗੇ ਸਰ ਇਸ ਸਿਚੁਏਸ਼ਨ ਦੇ ਵਿੱਚ?
ਲੋਕ ਪੈਨਿਕ ਨਾ ਕਰਨ, ਉਸੇ ਲਈ ਇਹੋ ਜਿਹੀਆਂ ਡਰਿੱਲਾਂ ਹੁੰਦੀਆਂ ਹੈ ਤਾਂ ਕਿ ਉਹਨਾਂ ਨੂੰ ਪਹਿਲਾਂ ਪਤਾ ਹੋਵੇ ਕਿ ਕੀ ਰਿਐਕਟ ਕਰਨਾ ਹੈ, ਅਸੀਂ ਕਿੱਦਾਂ ਕਰਨਾ ਹੈ, ਕਿੱਦਾਂ ਖੁਦ ਦਾ ਬਚਾਅ ਕਰਨਾ ਹੈ, ਕਿੱਦਾਂ ਫਸਟ ਏਡ ਕਰਨੀ ਹੈ, ਕਿੱਦਾਂ ਆਪਣੇ ਸਾਥੀਆਂ ਦਾ ਵੀ ਬਚਾਅ ਕਰਨਾ ਹੈ। ਇਹ ਪੈਨਿਕ ਤੋਂ ਬਚਾਉਣ ਦੇ ਲਈ ਹੀ ਅੱਜ ਉਹਨਾਂ ਨੂੰ ਇੱਕ ਪ੍ਰੈਕਟਿਸ ਕਰਾਈ ਗਈ ਹੈ ਜੀ।
ਸਰ, ਮੇਨ ਮੇਨ ਕਿਹੜੇ ਕਿਹੜੇ ਡਿਪਾਰਟਮੈਂਟ ਜਿਹੜੇ ਅੱਜ ਇੱਥੇ ਮੌਜੂਦ ਸੀਗੇ?
ਇੱਥੇ ਟੋਟਲ ਪੰਦਰਾਂ ਮਹਿਕਮੇ ਮੌਜੂਦ ਸੀਗੇ, ਬਟ ਇੱਥੇ ਸਭ ਤੋਂ ਇੰਪੋਰਟੈਂਟ ਰੋਲ ਜਿਨ੍ਹਾਂ ਦਾ ਰਿਹਾ ਹੈ ਉਹ ਪੁਲਿਸ ਹੈ, ਸਿਵਲ ਡਿਫੈਂਸ ਦਾ ਹੋਮਗਾਰਡ ਦਾ ਡਿਪਾਰਟਮੈਂਟ ਹੈ, ਇਸ ਦੇ ਨਾਲ ਮੈਡੀਕਲ ਡਿਪਾਰਟਮੈਂਟ ਹੈ, ਐਜੂਕੇਸ਼ਨ ਡਿਪਾਰਟਮੈਂਟ ਹੈ, ਫਾਇਰ ਡਿਪਾਰਟਮੈਂਟ ਹੈ। ਸਾਰੇ ਇੰਪੋਰਟੈਂਟ ਮਹਿਕਮੇ ਅੱਜ ਇੱਥੇ ਸੀਗੇ ਤਾਂ ਆਪਣਾ ਆਪਣਾ ਰੋਲ ਉਹਨਾਂ ਨੇ ਨਿਭਾਇਆ।
ਸਰ, ਮੌਕ ਡਰਿਲ ਤੋਂ ਬਾਅਦ ਹੁਣ ਬਲੈਕ ਆਊਟ ਦਾ ਵੀ ਹੈਗਾ ਇੱਥੇ ਪਿੰਡ ਵਿੱਚ?
ਅੱਜ ਰਾਤ ਦਾ ਅਸੀਂ ਬਲੈਕਆਊਟ ਦਾ ਵੀ ਰੱਖਿਆ ਜੀ। ਇਨ ਕੇਸ ਬਲੈਕਆਊਟ ਹੁੰਦਾ ਹੈ, ਬਿਜਲੀ ਅਗਰ ਜਾਂਦੀ ਹੈ ਤੇ ਲੋਕਾਂ ਨੇ ਕਿੱਦਾਂ ਰਿਐਕਟ ਕਰਨਾ ਹੈ, ਕਿੱਥੇ ਇਕੱਠੇ ਹੋਣਾ ਹੈ, ਕਿਵੇਂ ਇੱਕ ਦੂਜੇ ਨੂੰ ਇਨਫੋਰਮੇਸ਼ਨ ਦੇਣੀ ਹੈ, ਉਹ ਸਾਰੇ ਦੀ ਅੱਜ ਰਾਤ ਨੂੰ ਪ੍ਰੈਕਟਿਸ ਕੀਤੀ ਜਾਏਗੀ।
ਕੀ ਟਾਈਮਿੰਗ ਰਹੂ ਸਰ?
ਉਹ ਨੌਂ ਵਜੇ ਦੇ ਆਸ-ਪਾਸ ਸ਼ੁਰੂ ਹੋਏਗਾ ਜੀ।
ਮੋਗੇ 'ਚ ਕਿੱਥੇ ਕਿੱਥੇ ਬਲੈਕ ਆਊਟ ਕਰ ਰਹੇ ਆ?
ਅਸੀਂ ਤਾਂ ਸਿਰਫ ਸਿੰਘਾਂ ਵਾਲਾ ਪਿੰਡ ਦੇ ਵਿੱਚ ਹੀ ਅੱਜ।
ਪਿੰਡ ਸਿੰਘਾਂਵਾਲਾ ਦੇ ਵਿੱਚ ਅੱਜ ਰਾਤ ਨੂੰ ਜਿਹੜਾ ਨੌਂ ਵਜੇ ਦੇ ਆਸ-ਪਾਸ ਆ ਜਿਹੜਾ ਬਲੈਕ ਆਊਟ ਵੀ ਕੀਤਾ ਜਾਵੇਗਾ ਤੇ ਮੌਕ ਡਰਿਲ ਜਿਹੜੀ ਅੱਜ ਉਹ ਕੀਤੀ ਗਈ ਹੈ। ਇਸ ਟਾਈਮ ਐਸਡੀਐਮ ਨੇ ਜਾਣਕਾਰੀ ਦਿੱਤੀ ਹੈ ਕਿ ਜਿਹੜਾ ਮੌਕ ਡਰਿਲ ਆ ਉਹ ਲੋਕਾਂ ਨੂੰ ਅਸੀਂ ਚਾਹੁੰਦੇ ਆ ਵੀ ਜਿਹੜਾ ਪੈਨਿਕ ਨਾ ਹੋਣ, ਲੋਕ ਅਵੇਅਰ ਹੋਣ, ਲੋਕ ਅਫਵਾਹਾਂ ਤੋਂ ਬਚਣ ਤੇ ਜਿਹੜਾ ਪੂਰੇ ਜਿਹੜਾ ਬਚਾਅ ਕਾਰਜ ਆ ਕਿਵੇਂ ਕਰਨੇ ਆ, ਕਿਵੇਂ ਜਿਹੜੀ ਅੱਗ ਲੱਗਦੀ ਹੈ ਤੇ ਕਿਵੇਂ ਬਚਾਉਣੇ, ਉਹਦੇ ਲਈ ਲਗਭਗ ਜਿਹੜਾ ਪੰਦਰਾਂ ਮਹਿਕਮਾਂ ਦੇ ਵੱਲੋਂ ਜਿਹੜੀ ਮੌਕ ਡਰਿਲ ਕੀਤੀ ਗਈ ਆ। ਅੱਜ ਜਿਹੜਾ ਆਪਰੇਸ਼ਨ ਸੰਦੂਰ ਵੀ ਜਿਹੜਾ ਹੋਇਆ, ਜਿਹੜਾ ਕਿ ਪਾਕਿਸਤਾਨ ਦੇ ਵਿੱਚ ਸਟ੍ਰਾਈਕ ਕੀਤੀ ਗਈ ਹੈ ਇੰਡੀਆ ਦੇ ਵੱਲੋਂ, ਅੱਜ ਉਸੇ ਸੰਦਰਭ ਦੇ ਵਿੱਚ ਜਿਹੜਾ ਲਗਾਤਾਰ ਜਿਹੜਾ ਜੰਗ ਦਾ ਮਾਹੌਲ ਬਣਦਾ ਉਸ ਨੂੰ ਕਿਵੇਂ ਰੋਕਣਾ, ਕਿਵੇਂ ਜਿਹੜਾ ਲੋਕਾਂ ਦੀ ਹਿਫਾਜ਼ਤ ਕਰਨੀ ਆ, ਮਹਿਕਮਾ ਉਸੇ ਤਰ੍ਹਾਂ ਜਿਹੜੀ ਇਹ ਕਾਰਵਾਈ ਕਰ ਕਰਕੇ ਜਿਹੜਾ ਮੌਕ ਡਰਿਲ ਦੇ ਜ਼ਰੀਏ ਜਿਹੜਾ ਦਿਖਾ ਰਿਹਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven india tv, ਪਿੰਡ ਸਿੰਘਾਵਾਲਾ।